ਨਾਰਾਇਣ ਵੀਰ ਬਜਰੰਗੀ। ਹਰ ਹਰ ਮਹਾਦੇਵ। ਜੈ ਬਾਬਾ ਬਰਫਾਨੀ, ਭੂਖੇ ਕੋ ਅੰਨ, ਪਿਆਸੇ ਕੋ ਪਾਣੀ। ਇਸ ਸਾਲ ਜੈ ਗੌਰੀ ਸ਼ੰਕਰ ਲੰਗਰ ਸੇਵਾ ਸਮਿਤੀ ਵੱਲੋਂ ਟਾਂਡਾ, ਉੜਮੜ, ਅਹੀਆਪੁਰ ਹੋਰ ਦਾਨੀ ਸੱਜਣ ਤੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਚੌਦਵਾਂ ਵਾਰਸ਼ਿਕ ਲੰਗਰ ਜਿਹੜਾ ਆ, ਉਹ ਆਪਾਂ ਧਰਮ ਕੰਡੇ ਤੇ ਐਫਸੀਆਈ ਗੋਦਾਮ ਦੇ ਨਾਲ ਹਰ ਸਾਲ ਦੀ ਤਰ੍ਹਾਂ ਬੜੇ ਧੂਮ-ਧਾਮ ਨਾਲ ਲਾਇਆ ਆ। ਬਹੁਤ ਸੋਹਣਾ ਆਰੰਭ ਹੋਇਆ ਆ ਤੇ ਅਸੀਂ ਸਾਰਿਆਂ ਨੂੰ ਸਹਿਯੋਗ ਦੀ ਉਮੀਦ ਕਰਦੇ ਹਾਂ ਸਾਰਿਆਂ ਤੋਂ ਵੀ ਸਾਨੂੰ ਸਾਰੇ ਸਹਿਯੋਗ ਕਰਨ। ਸ਼ਹਿਰ ਨਿਵਾਸੀ ਹੋਰ ਵੀ ਇੱਥੇ ਸੇਵਾ ਦੀ ਬਹੁਤ ਲੋੜ ਹੁੰਦੀ ਆ ਤੇ ਹੋਰ ਸ਼ਹਿਰ ਵਾਸੀ ਜਾਂ ਜਿਹੜੇ ਬੰਦੇ ਜਿਸ ਵੇਲੇ ਫ੍ਰੀ ਹੁੰਦੇ ਆ, ਉਹ ਇੱਥੇ ਆ ਕੇ ਸੇਵਾ ਕਰਿਆ ਕਰਨ। ਬੋਲ ਬਾਬਾ ਬਰਫਾਨੀ ਕੀ ਜੈ, ਬੋਲ ਸ਼ੰਕਰ ਭਗਵਾਨ ਕੀ ਜੈ, ਬੋਲੇ ਬੰਮ ਬੰਮ ਬੋਲੇ।
ਭਾਈ, ਰੋਜ਼ਾਨਾ ਕਿੰਨੇ ਕੁ ਯਾਤਰੀ ਇੱਥੋਂ ਲੰਘਦੇ ਔਰ ਸਰਕਾਰ ਵੱਲੋਂ ਕੋਈ ਸੁਰੱਖਿਆ ਪ੍ਰਬੰਧਾਂ ਲੈ ਕੇ?
ਹਾਂਜੀ, ਸਾਡੇ ਇੱਥੇ ਲਗਭਗ ਇਸ ਵੇਲੇ ਅਸੀਂ ਪੰਜ ਤੋਂ ਸੱਤ ਸੌ ਯਾਤਰੀ ਜਿਹੜੇ ਭੁਗਤਾ ਚੁੱਕੇ ਆ ਤੇ ਲਗਭਗ ਆਪਾਂ ਡਬਲ ਡੈਕਰ ਜਾਂ ਹੋਰ ਬੱਸਾਂ ਕਹੀਏ, ਕੋਈ ਸ- ਦਸ ਕੁ ਬੱਸਾਂ ਲਗਭਗ ਭੁਗਤਾ ਚੁੱਕੇ ਆ। ਹੋਰ ਛੋਟੇ ਮੋਟੇ ਯਾਤਰੀ ਜਿਹੜੇ ਛੋਟੀਆਂ ਗੱਡੀਆਂ ਦੇ ਵਿੱਚ ਆਉਂਦੇ ਆ, ਉਹ ਵੀ ਇੱਥੇ ਆਉਂਦੇ ਰਹਿੰਦੇ ਆ। ਲਗਭਗ ਹਜ਼ਾਰ ਤੋਂ ਬਾਰਾਂ ਸੌ ਯਾਤਰੀ ਡੇਲੀ ਤੇ ਕਿਸੇ ਦਿਨ ਬਹੁਤ ਜ਼ਿਆਦਾ ਵੀ ਹੁੰਦੇ ਆ। ਤੇ ਸਰਕਾਰ ਵੱਲੋਂ ਸੁਰੱਖਿਆ ਪ੍ਰਬੰਧਾਂ ਦੀ ਗੱਲ ਕਰੀਏ ਤਾਂ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਆ। ਸਰਕਾਰ ਸਾਡਾ ਹਰ ਤਰ੍ਹਾਂ ਸਹਿਯੋਗ ਕਰਦੀ ਆ, ਇਹ ਸਿਕਿਉਰਿਟੀ ਵੱਲੋਂ ਵੀ, ਫਾਇਰ ਬ੍ਰਿਗੇਡ ਤੇ ਮਾਰਕੀਟ ਕਮੇਟੀ ਤੇ ਆਪਣੇ ਮੈਡੀਕਲ ਸਹੂਲਤ ਜਿਹੜੀ ਆ, ਇੱਥੇ ਕੈਂਪ ਲੱਗਦਾ ਹਰ ਰੋਜ਼ ਹੀ, ਮਤਲਬ ਕਿ ਸਵੇਰ ਤੋਂ ਸ਼ਾਮ ਤੱਕ। ਹਾਂਜੀ।
ਭਾਈ, ਜਿਹੜੀ ਯਾਤਰਾ ਚੱਲਦੀ ਹੈ ਅਮਰਨਾਥ ਦੀ, ਔਰ ਕੀ ਕਹਿਣਾ ਚਾਹੋਗੇ ਇਸ ਯਾਤਰਾ ਲੈ ਕੇ, ਸਾਡੇ ਚ ਲੰਗਰ ਦੀ ਲੈ ਕੇ, ਲੋਕਾਂ ਨੇ ਕਿੱਦਾਂ ਸਾਂਝੀ?
ਜੈ ਗੌਰੀ ਸ਼ੰਕਰ, ਜੈ ਗੌਰੀ ਸ਼ੰਕਰ। ਲੰਗਰ ਸੇਵਾ ਸਮਿਤੀ ਵੱਲੋਂ ਸਾਰੇ ਦਾਨੀ ਸੱਜਣਾ ਦਾ, ਸਰ ਮੇਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਕਿ ਜਿਹੜੇ ਇੱਥੇ ਆ ਕੇ ਸੇਵਾ ਵੀ ਕਰਦੇ ਆ, ਸੇਵਾ ਦਿੰਦੇ ਵੀ ਆ। ਤੇ ਲਗਭਗ ਹਜ਼ਾਰ ਤੋਂ ਬਾਰਾਂ ਸੌ ਯਾਤਰੀ ਆ ਜਿਹੜਾ ਉਹ ਰੋਜ਼ ਇੱਥੇ ਲੰਗਰ ਦੀ ਮਤਲਬ ਆਂਦਾ ਹੈ। ਉਹ ਉਹਨਾਂ ਲਈ ਸਾਰੀਆਂ ਸਹੂਲਤਾਂ ਇੱਥੇ ਅਵੇਲੇਬਲ ਆ। ਸਰਕਾਰ ਨੇ ਐਂਬੂਲੈਂਸ, ਫਾਇਰ ਬ੍ਰਿਗੇਡ, ਹੋਰ ਸਿਕਿਉਰਿਟੀ ਤੇ ਆਪਾਂ ਮੈਡੀਕਲ ਵਾਲੀਆਂ ਸਾਰੀਆਂ ਸਹੂਲਤਾਂ ਸਾਨੂੰ ਦਿੱਤੀਆਂ ਹੋਈਆਂ ਤੇ ਇਸ ਪਾਸੇ ਸਰਕਾਰ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ ਜੀ। ਤੇ ਬਾਕੀ ਜਿੰਨੇ ਸ਼ਹਿਰ ਨਿਵਾਸੀ ਆ, ਉਹਨਾਂ ਦਾ ਵੀ ਧੰਨਵਾਦ ਆ, ਜਿਹੜੇ ਸਹਿਯੋਗੀ ਆ ਉਹਨਾਂ ਦਾ ਵੀ ਧੰਨਵਾਦ।
ਹਾਂਜੀ भाई, क्या नाम है आपका और कहाँ से चले हुए हैं?
मेरा नाम किशोर बुंदेला है। मैं मध्य प्रदेश के धार जिले में रहता हूँ और मैं महाकालेश्वर उज्जैन से जल भरा था क्षिप्रा तट से, और मुझे यहाँ तक पहुँचते पहुँचते अभी तक उनतीस दिन लग गए और अमरनाथ जाते थे पंद्रह सोलह दिन और लगेंगे। टोटल सैंतालीस अड़तालीस दिन तक मैं पहुँच जाऊँगा अमरनाथ।
क्या मनोकामना है
मम्मी पापा हमेशा खुश रहे, मम्मी पापा के लिए कर रहा हूँ मैं। और इसमें ग्यारह लीटर जल है मेरे पास।
इस यात्रा को लेकर क्या कहना है?
सभी भक्तों को जाना चाहिए अमरनाथ, और जिस भक्त को भी अमरनाथ जाना चाहते हैं वो अपनी यात्रा कैंसिल ना करे और ज़्यादा से ज़्यादा जाए। बाबा अमरनाथ की कृपा सभी पर बनी रहे। हर हर महादेव, जय श्री महाकाल।